ਚੈੱਕ ਕਰਾ ਲਈ, ਉਹ ਚੈੱਕ ਕਰਾ ਲਈ ਅਗਲਾ ਪਿਛਲਾ ਰੈਕਡ ਖਾਣੇ, ਤੂੰ ਕੀ ਵੈਰ ਸਿਖਾਉਣ ਇਹ ਤਾਂ ਪਹਿਲੀ ਲਾੜਿਆ, ਤੂੰ ਕੀ ਵੈਰ ਸਿਖਾਉਣ ਇਹ ਤਾਂ ਪਹਿਲੀ ਲਾੜਿਆ, ਬਹਿ ਬਹਿ ਕੀ ਵੈਰ ਸਿਖਾਉਣ ਇਹ ਤਾਂ ਪਹਿਲੀ।
ਖੋਲੋ, ਇਹਦੇ ਵਿੱਚ ਸਾਰਾ ਸੇਫ ਰਹਿਣਗੀਆਂ, ਲੀਡਾਂ ਵੀ ਸੇਫ ਨੇ।
ਠੀਕ ਹੈ ਜੀ। ਕਿਉਂ ਐਟਮਾਂ ਦੇਖੇ ਨੇ ਓਰੀਜਨਲ ਹਾਥੀ ਖੜਾਈ ਖੜੇ ਨੇ ਲੋਕ। ਕਿਉਂ ਜਿੰਦਰਾ ਮਾਰਦਾ ਕੂਕਾਂ? ਕੀ ਹਾਲ ਆ ਵੀਰੇ, ਹੋਰ ਠੀਕ ਠਾਕ ਹੋ?
ਵਧੀਆ ਜੀ, ਵਧੀਆ ਜੀ, ਐਨ ਸਰ ਵਧੀਆ।
ਅੱਛਾ, ਇਹ ਕਮੈਨ ਆਪਾਂ ਪਹਿਲੀ ਤਿਆਰ ਕਰੀ ਆ,
ਹਾਂਜੀ, ਇਸ ਤੋਂ ਪਹਿਲਾਂ ਵੀ ਨਾ, ਜਾਣੀ ਕਿ ਇਹ ਆਪਣਾ ਨਵਾਂ ਮਾਡਲ ਆ ਜੀ।
ਨਵਾਂ ਮਾਡਲ।
ਹਾਂਜੀ,
ਠੀਕ ਆ, ਇਹ ਚ ਕੀ ਫਰਕ ਪਾਇਆ ਦੂਜੀਆਂ ਨਾਲੋਂ?
ਇੱਕ ਤਾਂ ਏਸੀ ਕੈਬਨ ਹੋ ਗਿਆ ਜੀ।
ਅੱਛਾ, ਏਸੀ ਕੈਬਨ ਹੋ ਗਿਆ, ਬੀ ਐਸ ਫੋਰ ਇੰਜਨ ਆ।
ਹਾਂਜੀ, ਬੀ ਐਸ ਫੋਰ ਇੰਜਨ ਹੋ ਗਿਆ ਜੀ ਆਪਣਾ। ਹਾਂਜੀ,
ਠੀਕ ਆ, ਥ੍ਰੈਸ਼ਰ ਸਿੰਗਲ ਆ ਕਿ ਡਬਲ ਆ?
ਉਹ ਸਿੰਪਲ ਆ ਜੀ ਬਿਲਕੁਲ ਆਪਣਾ।
ਇਹ ਬਈ ਚਾਸੀ ਕਿਵੇਂ ਤਿਆਰ ਕਰਦੇ ਆਪਾਂ ਇਹਦੀ?
ਇਹ ਚਾਸੀ ਵੀਰ ਜੀ ਆਪਣੀ ਲੇਜ਼ਰ ਕਟਿੰਗ ਆ, ਟੋਟਲ ਪਲੇਟ ਚੋਂ, ਚੱਦਰ ਚੋਂ ਮਤਲਬ।
ਅੱਛਾ, ਟੋਟਲ ਪਲੇਟ ਬਾਡੀ ਆ।
ਹਾਂਜੀ ਹਾਂਜੀ, ਐਂਗਲ ਦੀ ਆਪਾਂ ਕਿਤੇ ਵੀ ਵਰਤੋਂ ਨਹੀਂ ਕੀਤੀ ਜੀ।
ਠੀਕ ਆ, ਤੇ ਬਾਕੀ ਇਹ ਚ ਮਾਡਲ ਕਿਵੇਂ ਤਿਆਰ ਕਰਦੇ ਆਪਾਂ?
ਇਹ 'ਚ ਵੀਰ ਜੀ ਮਾਡਲ ਦੋ ਨੇ ਆਪਣੇ, ਇੱਕ ਏਸੀ ਕੈਬਨ, ਇੱਕ ਵਿਦਆਊਟ ਜੀ।
ਇਹਨੂੰ ਕਿਹੜਾ ਮਾਡਲ ਕਹਿੰਦੇ ਨੇ?
ਇਹਨੂੰ ਡੀਲਕਸ ਮਾਡਲ ਆ ਜੀ।
ਇਹ ਡੀਲਕਸ ਮਾਡਲ ਆ, ਇੱਕ ਸਿੰਪਲ ਮਾਡਲ ਆ।
ਹਾਂਜੀ ਹਾਂਜੀ,
ਠੀਕ ਆ, ਤੇ ਕਿੰਨਾ ਕੁ ਟਾਈਮ ਹੋ ਗਿਆ ਆਪਣੀ ਕਮੈਨ ਚੱਲਦੀ ਨੂੰ?
ਇਹਨੂੰ ਤਾਂ ਵੀਰ ਜੀ ਹਲੇ ਹੁਣ ਮਤਲਬ ਸਟਾਰਟ ਹੀ ਕੀਤਾ ਇਹ ਮਾਡਲ ਦਾ ਡੀਲਕਸ ਦਾ ਆਪਾਂ, ਉਸ ਤੋਂ ਪਹਿਲਾਂ ਨਾ ਦੋ ਚਾਰ ਸਾਲ ਤੋਂ ਪਹਿਲਾਂ ਜ਼ਿਆਦਾ ਕੰਮ ਹੋ ਗਿਆ।
ਠੀਕ ਆ, ਯਾਨੀ ਦੋ ਦੋ ਹਜ਼ਾਰ ਵੀਹ ਤੋਂ ਚੱਲਦਾ ਕੰਮ।
ਹਾਂਜੀ ਹਾਂਜੀ ਹਾਂਜੀ, ਵੀਹ ਕੁ ਤਾਂ ਹੋ ਗਿਆ ਜੀ।
ਠੀਕ ਆ, ਇਹ ਫੋਰ ਬਾਈ ਫੋਰ ਵੀ ਕਰਦੇ ਆਪਾਂ?
ਇਹ ਸਰ ਜਿਸ ਤਰ੍ਹਾਂ ਮਤਲਬ ਕਸਟਮਰ ਕੋਲ ਤਿਆਰ ਕਰ ਦਾਂਗੇ, ਇਹਦਾ ਡੀਲਕਸ ਤਾਂ ਹੋਣੀ ਹੀ ਆਪਣੀ।
ਠੀਕ ਆ, ਠੀਕ ਆ।
ਹਾਂਜੀ
ਜਿਵੇਂ ਹੁਣ ਕਾਟਰਵਾਲ ਦੀ ਚਾਦਰ ਆ, ਸਟੀਲ ਦੀ ਲਾਉਂਦੇ ਨੇ ਆਪ, ਤੁਸੀਂ ਵੀ ਸਟੀਲ ਦੀ ਲਾਓ?
ਹਾਂਜੀ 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 ਸਰ, ਸਟੀਲ ਦੀ ਐਨ ਪੂਰਾ।
ਠੀਕ ਆ, ਆਪਣੀ ਬਲੋਰ ਦੀ ਇਹਦੀ ਵੀ?
ਹਾਂਜੀ ਹਾਂ, ਨਹੀਂ ਸਰ, ਬਲੋਰ ਦੀ ਲੋੜ ਨਹੀਂ ਪੈਂਦੀ ਜ਼ਿਆਦਾ, ਬਾਕੀ ਬਰਮ ਬੈਡੀ ਵਗੈਰਾ ਆਪਣੇ ਐਲੀਵੇਟਰ ਉਹ ਸਾਰੇ ਸਟੀਲ 'ਚੋਂ ਆ ਜਾਂਦੇ ਨੇ।
ਅੱਛਾ ਅੱਛਾ, ਉਹ ਸਾਰੇ ਸਟੀਲ ਦੇ ਨੇਗੇ।
ਹਾਂਜੀ ਹਾਂਜੀ
ਠੀਕ ਆ, ਫੁੱਲ ਤੇ ਵੀ ਕਰੇ ਨੇਗੇ।
ਹਾਂਜੀ,
ਅੱਛਾ, ਐਲੀਵੇਟਰ ਫੁੱਲ।
ਹਾਂ ਸਰ, ਹਾਂਜੀ ਹਾਂ, ਖੁੱਲ੍ਹਦੇ ਕਰਦੇ ਨੇ ਹਾਲੇ, ਸੀਲਾਂ ਨੂੰ ਥੋੜਾ ਜਿਹਾ ਲੌਕ ਲੱਗਾ ਹੋਇਆ ਆਪਣਾ।
ਠੀਕ ਆ,
ਹਾਂਜੀ ਹਾਂ
ਆ ਦੂਜੀ ਲਾਤੀ ਜਾਲੀ ਝਾੜ ਨੂੰ ਹੈ।
ਹਾਂਜੀ ਹਾਂ ਹਾਂਜੀ ਸਰ।
ਠੀਕ ਆ, ਤੇ ਜਿਹੜੇ ਗਾਹਕਾਂ ਨੇ ਲੈ ਕੇ ਗਏ ਨੇ ਚੰਗਾ
ਐਨ ਸਰ ਪੂਰੀ ਫੁੱਲ ਰਿਪੋਰਟ ਆਉਣਾ ਦੀ, ਜਾਣੀ ਕਿ ਉਹ ਸਿੰਪਲ ਮਾਡਲ ਸੀ ਜਿਵੇਂ ਆਪਾਂ ਆਖਿਆ, ਉਹ ਮਾਡਲ ਤੇ ਉਹ ਫੁੱਲ ਐਨ ਰੈਡੀ ਸੀਗੀ ਕੰਮ ਜੀ।
ਠੀਕ ਆ। ਟਾਇਰ ਫਿਰ ਜਿਹੜੇ ਕੰਮ ਲੋਕ ਕਹਿੰਦੇ ਨੇ ਕਿ ਗਾਹਕ ਕਹਿੰਦਾ ਉਹੀ ਪਾ ਦੇਣੇ ਹੋ ਕਿ ਆਪਦੀ ਮਰਜ਼ੀ ਦੇ ਪਾਉਣੇ ਹੋ?
ਸਰ ਕਸਟਮਰ ਤੇ ਵੀ ਕੋਈ ਗੱਲ ਨਹੀਂ, ਆਪਣੀ ਮਰਜ਼ੀ ਨਾਲ ਕੋਈ ਦਿੱਕਤ ਨਹੀਂ, ਜਿਸ ਤਰ੍ਹਾਂ ਕਸਟਮਰ ਖੁਸ਼ ਹੋਊਗਾ ਆਪਾਂ ਆਪਣਾ ਖੁਸ਼ ਕਰਨਾ ਉਹਨਾਂ ਨੂੰ।
ਠੀਕ ਆ।
ਹਾਂਜੀ,
ਏਸੀ ਪੂਰਾ ਕਾਮਯਾਬ ਆ।
ਐਨ ਪੂਰਾ ਸਾਰਾ ਓਕੇ।
ਠੀਕ ਆ। ਪੀਟਰ ਦੀ ਚਾਦਰ ਆਏ ਤਾਂ ਸਟੀਲ ਹੀ ਲਾਉਂਦੇ ਹੋ, ਜਿੱਥੇ ਜ਼ਿਆਦਾਤਰ ਘਸਾਈ ਹੈਗੀ ਉੱਥੇ ਸਟੀਲ ਹੀ ਲਾਤੀ।
ਹਾਂਜੀ ਸਰ, ਨੀਚੇ ਸਟੀਲ ਹੀ ਐਨ। ਹਾਂਜੀ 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 ਸਰ।
ਠੀਕ ਆ। ਤੇ ਚਲੋ ਫੇਰ ਆਪਾਂ ਕਿਤੇ ਬਣਾਵਾਂਗੇ ਵੀਡੀਓ ਹਨਾ।
ਕੋਈ ਨਾ ਸਰ, ਇੱਕ ਵਾਰ ਕੰਪਨੀ ਬੁਲਾਵਾਂਗੇ ਜ਼ਰੂਰ ਤੁਹਾਨੂੰ। ਧੰਨਵਾਦ ਤੁਹਾਡਾ ਬਹੁਤ ਬਹੁਤ।
ਗੇਅਰ ਕਾਹ ਲਾਉਣੇ ਉਹਦੇ?
ਇਹਦੇ ਨਾਲ ਸਰ ਹਾਲੇ ਚਾਰੇ ਨੇ, ਜਾਣੀ ਕਿ ਆਪਾਂ ਪੰਜ ਚ ਦੇਣਾ ਡੀਲਕਸ।
ਡੀਲਕਸ ਪੰਜ ਗੇਅਰਾਂ ਚ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਚਲੋ ਵਧੀਆ। ਠੀਕ ਆ। ਤੇ ਅੱਜ ਤਾਂ ਥੋੜੀ ਜਿਹੀ ਆਵਾਜ਼ ਕਰਕੇ ਹੋ ਗਿਆ, ਫੇਰ ਕਿਤੇ ਕੰਪਨੀ ਆਵਾਂਗੇ।
ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ ਜੀ, ਧੰਨਵਾਦ।
ਠੀਕ ਆ ਭਰਾ, ਧੰਨਵਾਦ ਸਮਾਂ ਦੇਣ ਲਈ। ਹੈ ਬਣਾਤੀ ਟਰੈਕ ਮਸ਼ੀਨ।
ਹਾਂਜੀ, ਇਹ ਟਰੈਕ ਮਸ਼ੀਨ ਆਪਣੀ।
ਠੀਕ ਆ। ਇਹਦਾ ਕਟਰ ਫੁੱਟ ਕਟਰ ਵਾਲ ਕੈ ਫੁੱਟ ਆ?
ਇਹ ਸਰ ਕਲਾਸ ਮਾਡਲ ਹੈ ਜੀ ਆਪਣਾ, ਸੱਤ ਫੁੱਟਾ ਕਟਰਵਾਲ ਮਿਲੂਗਾ ਜੀ ਆਪਾਂ ਨੂੰ ਜੀ।
ਠੀਕ ਆ,
ਹਾਂਜੀ, ਤੇ ਕਿਰਲੋਸਕਰ ਦਾ ਇੰਜਨ ਹੈ ਜੀ ਇਹਦੇ ਵਿੱਚ, ਤੇ ਉਧਰਲੀ ਸਾਈਡ ਆਪਣਾ ਔਗਰ ਹੋ ਗਿਆ ਜੀ ਉਹ ਸਰ।
ਠੀਕ ਆ। ਹਾਂਜੀ, ਆਟੋਮੈਟਿਕ ਆ।
ਹਾਂਜੀ ਹਾਂਜੀ, ਆਟੋਮੈਟਿਕ ਜੀ, ਉਹਦੇ ਕਰਕੇ ਥੋੜਾ ਜ਼ਿਆਦਾ ਕਾਮਯਾਬ ਜੀ।
ਠੀਕ ਆ, ਠੀਕ ਆ।
ਹਾਂਜੀ,
ਕਿੰਨ ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਇਹ ਬਣਾਉਂਦਿਆਂ ਨੂੰ?
ਇਹ ਸਰ ਇਹਨਾਂ ਨੂੰ ਵੀ ਤਕਰੀਬਨ ਫਰਵਰੀ 'ਚ ਰੈਡੀ ਕੀਤੀ ਸੀ।
ਠੀਕ ਆ,
ਹਾਂਜੀ, ਤੇ ਫੀਲਡ 'ਚ ਵੀ ਬਹੁਤ ਵਧੀਆ ਰਿਜ਼ਲਟ ਆਇਆ ਜੀ ਇਹਦਾ।
ਠੀਕ ਆ।
ਹਾਂਜੀ ਸਰ, ਕੋਈ ਦਿੱਕਤ ਹੀ ਨਹੀਂ ਜੀ ਇਹਦੀ।
ਜਿਵੇਂ ਮੀਂਹ ਮੂੰਹ ਪੈ ਗਿਆ, ਗਿੱਲੇ ਵਾਹਨ ਨੇ ਉੱਥੇ। ਠੀਕ ਆ।
ਹਾਂਜੀ ਹਾਂ ਸਰ।
ਇਹ engine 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 ਠੀਕ ਆ, ਛਿਹੱਤਰ ਹਾਰਸ ਪਾਵਰ।
engine sir Kirloskar ਦਾ ਜੀ, ਪਚੱਤਰ ਹਾਰਸ ਪਾਵਰ ਦਾ। ਹਾਂਜੀ ਹਾਂਜੀ
ਠੀਕ ਆ। ਫਿਰ ਤਾਂ ਡੀਜ਼ਲ ਖਰਚਾ ਬਹੁਤ ਘੱਟ ਹੋਊਗਾ।
ਹਾਂਜੀ ਸਰ, ਨਾਰਮਲ ਆ, ਲੈ ਲੈਣ ਤੋਂ ਵੈਸੇ ਥੋੜਾ ਘੱਟ ਆ ਜੀ, ਕੋਈ ਪ੍ਰੋਬਲਮ ਨਹੀਂ, ਵੈਸੇ ਬਹੁਤ ਵਧੀਆ ਜੀ ਰਿਜ਼ਲਟ ਆ ਇੰਜਣ ਦਾ ਵੀ।
ਠੀਕ ਆ। ਕਿੰਨੇ ਕੁ ਕਿੱਲੇ ਵੱਢ ਦਿੰਦੀ ਆ ਇਹ ਦਿਹਾੜੀ ਦੇ?
ਕਿੱਲੇ ਸਰ ਆਪਣੇ ਤੇ ਬਾਕੀ ਤਾਂ ਹੁਣ ਜਿੱਦਾਂ ਲਵੇ ਲਵੇ ਹੋਣ ਆਪਣੇ ਫਿਰ ਤਾਂ ਕੋਈ ਦਿੱਕਤ ਨਹੀਂ, ਨਹੀਂ ਇਹ ਦਸ ਬਾਰਾਂ ਕਿੱਲੇ ਡੇਲੀ ਵੱਢੀ ਜਾਂਦੀ ਹੈ ਜੀ।
ਹਾਂਜੀ, ਵੱਢੀ ਜਾਂਦੀ ਆ।
ਹਣ
ਕੀ ਕੀਮਤ ਹੈ ਇਹਦੀ?
ਇਹਦੀ ਸਰ ਕੀਮਤ ਬਾਈ ਪਲੱਸ ਆ ਜੀ।
ਬਾਈ ਪਲੱਸ।
ਹਾਂਜੀ
ਠੀਕ ਆ। ਤੇ ਇਹਦੇ ਤਾਂ ਫਿਰ ਜਾਂਦੀ ਤਾਂ ਇਹ ਰੋਡ ਤੇ ਫਿਰ ਕਾਹ ਤੇ ਚੱਲਦੀ ਆ? ਟਰਾਲੇ ਤੇ।
ਸਰ, ਇਹ ਫਿਰ ਹਾਂ ਟਰਾਲੇ ਤੇ ਲੋਡ ਕਰਦੇ ਆ ਸਰ ਆਪਾਂ।
ਠੀਕ ਆ।
ਹਾਂਜੀ, ਉਹ ਚਾਹੇ ਕਸਟਮਰ ਆਪਣਾ ਲੈ ਲਵੇ, ਚਲੋ ਆਪਾਂ ਵੀ ਅਵੇਲੇਬਲ ਕਰਕੇ ਦੇ ਸਕਦੇ ਆ ਜੀ।
ਤੇ ਜਿਵੇਂ ਗਾਹਕ ਨੇ ਵੀ ਲੈ ਲਈ ਮਸ਼ੀਨ, ਗਾਹਕ ਨੇ ਲੈ ਕੇ ਜਾਣੀ ਪਏ, ਉਹਨੂੰ ਵੀ ਟਰਾਲੇ ਤੇ ਲੈ ਕੇ ਜਾਣੀ ਪਏ।
ਉਹ ਸਰ ਟਰੈਕਟਰ ਹੁੰਦਾ ਨੇ ਜਿਹੜਾ ਗਾਹਕ ਲਵੇ ਆਪਣੇ ਨੂੰ, ਜ਼ਿਆਦਾਤਰ ਟਰੈਕਟਰ ਹੁੰਦਾ ਜੀ, ਟਰੈਕਟਰ ਤੇ ਟਰਾਲੀ ਬਣਵਾ ਲੈਂਦੇ ਨੇ, ਉਹ ਤੇ ਲੋਡ ਹੋ ਜਾਂਦਾ ਜੀ।
ਠੀਕ ਆ, ਠੀਕ ਆ।
ਹਾਂਜੀ,
ਚਲੋ ਠੀਕ ਆ, ਓਕੇ ਬ੍ਰਦਰ।
ਧੰਨਵਾਦ ਸਰ।
ਚਲ ਵੀਰੇ, ਹੋਰ ਵਧੀਆ।
ਠੀਕ ਠਾਕ ਜੀ, ਵਧੀਆ ਜੀ।
ਲੇਜ਼ਰ ਕਰਾਹੇ ਦੇ ਕਿਹੜਾ ਸਿਸਟਮ ਲੱਗਿਆ ਹੁੰਦਾ?
ਅਸੀਂ ਸਾਡੇ ਕੋਲੇ ਤਿੰਨ ਮਾਡਲ ਨੇ ਸਿਸਟਮ ਦੇ।
ਠੀਕ ਹੈ ਜੀ,
ਇੱਕ ਤਾਂ ਹੈਗਾ ਸਾਡੇ ਕੋਲੇ ਨਾਰਮਲ ਸੈੱਟ, ਇੱਕ ਹੈਗਾ ਸਾਡੇ ਕੋਲੇ ਵਾਈਫਾਈ, ਇੱਕ ਇਹ ਹੈਗਾ ਸਾਡੇ ਕੋਲੇ ਜੀ ਪੀ ਐਸ ਵਾਲਾ।
ਠੀਕ ਹੈ ਜੀ। ਅੱਛਾ, ਇਹ ਜੀ ਪੀ ਐਸ ਵਾਲਾ ਜੀ।
ਇਹ ਜੀ ਪੀ ਐਸ ਵਾਲਾ ਜੀ। ਤਿੰਨੇ ਸਿਸਟਮ ਸਾਡੇ ਜਗਜੀਤ ਦੇ ਨੇ ਔਰ ਸਾਰਾ ਜੋ ਬਾਗਟਾਂ ਨੇ ਇਹ ਵੀ ਜਗਜੀਤ ਦੀਆਂ ਨੇ।
ਠੀਕ ਹੈ ਜੀ, ਠੀਕ ਹੈ। ਹਾਂਜੀ,
ਇਹਦੇ ਵਿੱਚ ਸਾਡੇ ਕੋਲੇ ਚਾਰ ਮਾਡਲ ਨੇ।
ਠੀਕ ਹੈ ਜੀ,
ਜਿਹੜਾ ਇਹ ਮਾਡਲ ਹੈ ਸਭ ਲੇਟੈਸਟ ਹੈ ਐਮ ਟਰੈਕ ਮਾਡਲ, ਤੇ ਇੱਕ ਸਾਡੇ ਕੋਲੇ ਹੈਗਾ ਡਰੈਗਨ, ਉਹ ਵੀ ਅਸੀਂ ਇਸ ਵਾਰ ਨਵਾਂ ਦਿੱਤਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਆ ਉਹਦੇ ਫਰਕ ਇਹ ਹੈ ਜੀ, ਦੇਖੋ ਇਹਦੇ ਵਿੱਚ ਤਾਂ ਅਸੀਂ ਜੈਕ ਲਾਇਆ ਹੋਇਆ ਸੱਤ ਤੋਂ ਹਾਂ ਬਾਰਾਂ ਫੁੱਟ ਤੱਕ ਹੋ ਜਾਂਦੇ ਸਾਡੇ।
ਉਹਦਾ ਕੀ ਫਰਕ ਹੈ ਜੀ? ਅੱਛਾ, ਬਾਗਟ ਸੱਤ ਤੋਂ ਦਸ ਵਾਲੀ ਕਹਿੰਦੇ ਨੇ ਜਿਹੜੀ ਜੀ। ਅੱਛਾ ਜੀ, ਇੱਧਰ ਪਿੱਛੇ ਲੱਗਿਆ ਜੀ, ਹਨਾ?
ਹਾਂ, ਇਹਦੇ ਆਹ ਜੈਕ ਲੱਗਿਆ ਹੋਇਆ ਜੀ।
ਹਾਂਜੀ।
ਇਹ ਸਾਡੇ ਕੋਲ ਕੰਟਰੋਲ ਪੈਨਲ ਤੇ ਸਵਿਚ ਲੱਗੀ ਹੁੰਦੀ ਹੈ ਜੀ ਨਾ, ਦੋਨਾਂ ਸਾਈਡਾਂ ਤੋਂ ਬਰਾਬਰ।
ਇਹ ਇੱਕ ਪਾਸੇ ਨੂੰ ਵੱਧਦਾ ਕਿ ਦੋਨੇ ਪਾ ਦੋਨਾਂ ਸਾਈਡਾਂ ਨੂੰ? ਠੀਕ ਹੈ ਜੀ।
ਮੰਨ ਲਓ ਇਹ ਤੁਸੀਂ ਇਹਨੂੰ ਸੱਤ ਤੋਂ ਨੌਂ ਫੁੱਟ ਵੀ ਲੈ ਸਕਦੇ ਹੋ, ਸੱਤ ਤੋਂ ਬਾਰਾਂ ਫੁੱਟ ਵੀ ਲੈ ਸਕਦੇ ਹੋ।
ਠੀਕ ਹੈ ਜੀ। ਬਾਰਾਂ ਫੁੱਟ ਜਿਹੜਾ ਜਿਹਾ ਟਰੈਕਟਰ ਚਾਲ ਚੱਲਦਾ ਜੀ।
ਹਾਂ, ਜਿਹੋ ਜਿਹਾ ਟਰੈਕਟਰ ਚਾਲ ਚੱਲਦਾ।
ਠੀਕ ਹੈ ਜੀ।
ਤੇ ਦੂਜੇ ਮਾਡਲ ਸਾਡੇ ਉਹ ਮੰਨ ਲਓ ਸੱਤ ਲੈ ਲਿਆ, ਸੱਤ ਰਹੂਗਾ, ਅੱਠ ਅੱਠ ਰਹੂਗਾ।
ਜੇ ਅੱਠ ਅੱਠ ਆ ਜੀ।
ਜਿਹੜਾ ਸਾਡਾ ਡਰੈਗਨ ਮਾਡਲ ਹੈ ਉਹ ਹੈਗਾ ਸਾਡਾ, ਇਹ ਸਾਡਾ ਡਰੈਗਨ ਮਾਡਲ ਹੈ ਜੀ।
ਠੀਕ ਹੈ ਜੀ। ਹਾਂਜੀ, ਉਧਰ ਹੀ ਆ ਜਾਓ ਜੀ ਹੁਣ। ਠੀਕ ਹੈ ਜੀ।
ਇਹ ਇਸ ਵਾਰ ਲਾਂਚ ਕੀਤਾ ਸੀ, ਇਸ ਵਾਰ ਮਾਰਕੀਟ 'ਚ ਦਿੱਤਾ।
ਅੱਛਾ ਜੀ।
ਇਹਦੇ ਵਿੱਚ ਅਸੀਂ ਫੈਸਿਲਿਟੀ ਇਹ ਦਿੱਤੀਆਂ ਨੇ ਵੀ ਉਹਦੇ ਤਾਂ ਅਸੀਂ ਜੈਕ ਲੱਗਿਆ ਹੋਇਆ, ਇਹਦੇ ਅਸੀਂ ਪਲੇਟਾਂ ਲਾਤੀਆਂ ਸਾਈਡ ਤੇ।
ਠੀਕ ਹੈ। ਹਾਂਜੀ। ਅੱਛਾ ਜੀ।
ਮੰਨ ਲਓ ਆਹ ਨਟ ਖੋਲੋਗੇ ਤੁਸੀਂ, ਅੱਧੇ ਫੁੱਟ ਦੀ ਪਲੇਟ ਲਾ ਦਿਓ, ਅੱਧੇ ਦੀ ਉਧਰ ਲੱਗ ਜੂ, ਅੱਠ ਫੁੱਟ ਬਣ ਜੂਗਾ।
ਹਾਂਜੀ। ਅੱਠ ਫੁੱਟ ਬਣ ਜੂਗਾ ਜੀ।
ਔਰ ਇੱਕ ਫੁੱਟ ਇੱਧਰ ਲਾ ਦਿਓ, ਇੱਕ ਫੁੱਟ ਉਧਰਲੇ ਪਾਸੇ ਲਾ ਦਿਓ, ਇਹ ਸਾਡਾ ਬਣ ਜੂ ਨੌਂ ਫੁੱਟ ਜੀ।
ਤਾਂ ਦਸ ਨੌ ਫੁੱਟ ਆ ਜੀ।
ਠੀਕ ਹੈ ਜੀ। ਤੇ ਇਹਦੇ ਵਿੱਚ ਇੱਕ ਅਸੀਂ ਇਹ ਦਿੱਤਾ ਵੀ ਜਿਹੜਾ ਆਹ ਪਾਵਰ ਮਾਸਟਰ ਦਿੱਤਾ ਜੀ।
ਠੀਕ ਹੈ ਜੀ। ਹਾਂਜੀ।
ਸਾਨੂੰ ਅੱਗੇ ਹੈਂਡਲ ਘੁਮਾਉਂਦੇ ਉਹ ਘੁਮਾਉਣਾ ਪੈਂਦਾ ਤਾਂ ਜਾ ਕੇ ਉੱਪਰ ਨੀਚੇ ਹੁੰਦਾ, ਕਈ ਵਾਰ ਹੋ ਜਾਂਦਾ ਘੱਟ ਹੁੰਦਾ।
ਹਾਂਜੀ। ਹੁੰਦਾ ਘੱਟ ਹੁੰਦਾ ਜੀ।
ਹੁਣ ਅਸੀਂ ਪਾਵਰ ਮਾਸਟਰ ਦੇਤਾ, ਕੰਟਰੋਲ ਪੈਨਲ ਤੇ ਟਰੈਕਟਰ ਤੇ ਬੈਠੇ ਬਿਠਾਏ ਸੁੱਚ ਦੱਬੋ ਉੱਪਰ ਕਰ ਲਓ, ਸੁੱਚ ਦੱਬੋ ਨੀਚੇ ਕਰ ਲਓ, ਉਹ ਘੁਮਾਉਣ ਵਾਲਾ ਕੰਮ ਨਿਬੇੜਤਾ ਜੀ।
ਠੀਕ ਹੈ ਜੀ। ਯਾਨੀ ਉਹ ਘੁਮਾਉਣ ਵਾਲਾ ਕੰਮ ਨਿਮੇੜਤਾ। ਠੀਕ ਹੈ ਜੀ।
ਨੰਬਰ ਤਿੰਨ ਤੇ ਅਸੀਂ ਆ ਇੱਥੇ ਦੇਤੇ ਆ ਜੀ। ਅੱਗੇ ਪਾਈਪਾਂ ਇਹ ਉੱਦਾਂ ਹੀ ਖੁੱਲੀਆਂ ਪਈਆਂ ਰਹਿੰਦੀਆਂ, ਖੋਲੋ ਇਹਦੇ ਵਿੱਚ ਸਾਰਾ ਸੇਫ ਰਹਿਣਗੀਆਂ, ਲੀਡਾਂ ਵੀ ਸੇਫ ਨੇ, ਨਵੀਆਂ ਕੱਟਤੀਆਂ।
ਹਾਂ, ਠੀਕ ਹੈ ਜੀ।
ਆਹ ਲੀਡ ਪੂਰੀ ਟਰੈਕਟਰ ਤੇ ਜਾ ਕੇ ਲੱਗ ਜਾਂਦੀ ਆ।
ਅੱਛਾ ਜੀ।
ਹਾਂ, ਉੱਦਾਂ ਹੀ ਇਹ ਵਿੱਚ ਜਾ ਲੱਗਦੀ ਆ।
ਠੀਕ ਠੀਕ ਹੈ ਜੀ।
ਤੇ ਆਹ ਸੁੱਚ ਹੈ ਜਿਹੜੀ ਅਸੀਂ ਇਹ ਤਾਂ ਅਸੀਂ ਡੈਮੋ ਵਾਸਤੇ ਦਿਖਾਈ ਹੈ ਵੀ ਇਹਦੇ ਨਾਲ ਪਾਵਰ ਮਾਸਟਰ ਇਹ ਅਪ ਡਾਊਨ ਕਰਦਾ।
ਹਾਂਜੀ। ਠੀਕ ਹੈ ਜੀ।
ਠੀਕ ਹੈ। ਤੇ ਸਭ ਤੋਂ ਲੇਟੈਸਟ ਦਿੱਤਾ ਅਸੀਂ ਇਹਦੇ ਵਿੱਚ ਵੀ ਆਹ ਪ੍ਰੈਸ਼ਰ ਚੈੱਕ ਕਰਨ ਵਾਸਤੇ, ਅੱਗੇ ਟਰੈਕਟਰ ਦਾ ਕਿੰਨਾ ਪ੍ਰੈਸ਼ਰ ਦੇ ਰਿਹਾ ਇਹਨੂੰ ਕਰਾ ਨੂੰ।
ਅੱਛਾ, ਕਿਰਾਏ ਦਾ ਵੀ ਪ੍ਰੈਸ਼ਰ ਕਿੰਨਾ ਜੀ? ਠੀਕ ਹੈ ਜੀ।
ਹਾਂਜੀ, ਇਹ ਅੱਗੇ ਕੀ ਹੁੰਦਾ ਸੀ, ਕਈ ਵਾਰ ਟਰੈਕਟਰ ਪ੍ਰੈਸ਼ਰ ਘੱਟ ਦਿੰਦੇ ਨੇ, ਪੂਰਾ ਕੰਮ ਨਹੀਂ ਵਰਕ ਕਰਦਾ।
ਹਾਂਜੀ। ਠੀਕ ਹੈ ਜੀ।
ਹੁਣ ਅਸੀਂ ਇਹ ਦੇਤਾ ਵੀ ਇਹਦੇ ਵਿੱਚ ਆਪਾਂ ਨੂੰ ਪ੍ਰੈਸ਼ਰ ਦਾ ਪਤਾ ਲੱਗ ਜੂ ਵੀ ਕਿੰਨਾ ਪ੍ਰੈਸ਼ਰ ਟਰੈਕਟਰ ਦੇ ਰਿਹਾ। ਅਗਰ ਇਹ ਆਪਾਂ ਨੂੰ ਵੀਹ ਤੋਂ ਤੀਹ ਦੇ ਵਿੱਚ ਚਾਹੀਦਾ ਹੈ।
ਠੀਕ, ਕਿੰਨਾ ਚਾਹੀਦਾ ਹੁੰਦਾ ਜੀ? ਠੀਕ ਹੈ ਜੀ।
ਠੀਕ ਹੈ ਜੀ। ਅਗਰ ਉਹਨਾਂ ਟਰੈਕਟਰ ਪ੍ਰੈਸ਼ਰ ਪੂਰਾ ਕਰਦਾ ਤਾਂ ਵਰਕ ਸਹੀ ਕਰੂਗਾ।
ਹਾਂਜੀ। ਠੀਕ ਹੈ ਜੀ।
ਟਰੈਕਟਰ ਕਈ ਵਾਰ ਪ੍ਰੈਸ਼ਰ ਪੂਰਾ ਨਹੀਂ ਕਰਦਾ ਤਾਂ ਵਰਕਿੰਗ ਇਹਦੀ ਘਟ ਜਾਂਦੀ ਹੈ।
ਠੀਕ ਠੀਕ ਹੈ ਜੀ।
ਤਾਂ ਕਿ ਕਸਟਮਰ ਕਹਿਣ ਲੱਗ ਜਾਂਦਾ ਤੁਹਾਡੇ ਸਿਸਟਮ 'ਚ ਪ੍ਰੋਬਲਮ ਹੈ ਜੀ, ਆਹ ਡਿਸਟ੍ਰੀਬਿਊਟਰ 'ਚ ਪ੍ਰੋਬਲਮ ਹੈ।
ਠੀਕ ਹੈ ਜੀ।
ਯਾਨੀ ਕਿ ਉਹ ਚੀਜ਼ ਨੂੰ ਦੇਖਦੇ ਹੋਏ ਅਸੀਂ ਇਹ ਚੀਜ਼ ਲਾਈ ਹੈ ਮੀਟਰ।
ਕਰਤੀ ਵੀ ਕਿਸਾਨ ਦਾ ਫਾਇਦਾ ਹੋਵੇ ਜੀ ਇਹ ਚੀਜ਼ ਦਾ।
ਹਾਂ ਹਾਂ, ਕਿਸਾਨਾਂ ਯਾਨੀ ਕਿ ਇਹ ਡਿਸਟ ਉਹਦੇ ਡਿਸਟ੍ਰੀਬਿਊਟਰ ਦੇ ਉੱਤੇ ਲੱਗੀ ਹੋਈ ਹੈ ਤੇ ਉਹ ਆਪਾਂ ਨੂੰ ਸਾਰਾ ਦੱਸ ਦੂ ਵੀ ਇਹ ਕਿੰਨਾ ਪ੍ਰੈਸ਼ਰ ਦੇ ਰਿਹਾ ਜੀ।
ਠੀਕ ਹੈ ਜੀ। ਪ੍ਰੈਸ਼ਰ ਦੇ ਰਹੀ ਹੈ। ਠੀਕ ਹੈ ਜੀ।
ਤੇ ਇਹਦੇ ਵਧੀਆ ਜੈਕ ਲੱਗੇ ਹੋਏ ਨੇ, ਸਾਰਾ ਆਪਣਾ ਵਧੀਆ ਮਟੀਰੀਅਲ ਲਾਉਂਦੇ, ਹੈਵੀ ਕੁਆਲਿਟੀ ਦਾ ਮਿਗ ਵੈਲਡਿੰਗ ਹੈ ਆਪਣੀ ਸਾਰੀ, ਤੇ ਘੱਟੋ ਘੱਟ ਇਹਦੀ ਵੈਲਡਿੰਗ ਹੈ ਜੀ।
ਹੈਵੀ ਕੁਆਲਿਟੀ ਦਾ ਬਣਿਆ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਹ ਸਾਰਾ ਫੋਲਡਿੰਗ ਹੈ।
ਅੱਛਾ, ਫੋਲਡਿੰਗ ਆ ਜੀ ਸਾਰਾ।
ਹਾਂਜੀ, ਬਹੁਤ ਵੈਲਡਿੰਗ ਘੱਟ ਕੀਤੀ ਹੋਈ ਹੈ।
ਠੀਕ ਹੈ।
ਔਰ ਅਸੀਂ ਬਹੁਤ
ਆਪਾਂ ਬ੍ਰਦਰ ਅੱਜ ਤਾਂ ਪਹਿਲਾਂ ਤਾਂ ਸਾਨੂੰ ਇਹੀ ਸੀ ਵੀ ਰੀਪਰੀ ਬਣਾਉਂਦੀ ਆ ਇਕੱਲੀ ਜਾਂ ਲੇਜ਼ਰ ਕਰਾਹੀ ਬਣਾਉਂਦੀ ਆ ਜਾਂ ਬੋਰਾਂ ਵਾਲੀਆਂ ਮਸ਼ੀਨਾਂ। ਅੱਜ ਆ ਕੇ ਇੱਥੇ ਪਤਾ ਲੱਗਿਆ ਇੱਥੇ ਘੱਟ ਤੋਂ ਘੱਟ ਸੌ ਪ੍ਰਕਾਰ ਦਾ ਸੰਦ ਬਣਦੇ ਹੋਣਗੇ ਜੀ।
ਸੰਦ ਹਾਂਜੀ, ਅਸੀਂ ਦੇਖੋ ਉਹ ਇੱਕ ਨਵੀਂ ਪ੍ਰੋਡਕਟ ਲਾਇਆ ਜਿਹਦੇ ਵਿੱਚੋਂ ਅਸੀਂ ਇੱਟ ਤਿਆਰ ਕਰਦੇ ਹਾਂ,
ਇੱਟ ਤਿਆਰ ਕਰਦੇ ਜੀ।
ਗਿੱਟੀ ਤਿਆਰ ਕਰ ਸਕਦੇ ਹਾਂ ਉਹ ਤੋਂ, ਜਿਹੜੀ ਆਪਣੀ ਭੱਠਿਆਂ ਦੇ ਕੰਮ ਆਉਂਦੀ ਹੈ, ਬਾਲਣ ਦੇ ਕੰਮ ਆਉਂਦੀ ਹੈ।
ਠੀਕ ਹੈ ਜੀ। ਹਾਂਜੀ।
ਉਹ ਆਪਾਂ ਮੰਨ ਲਓ ਘਰ ਦੇ ਵਿੱਚ ਗੋਬਰ ਹੈ, ਕੋਈ ਮਟੀਰੀਅਲ ਹੈ ਦੂਸਰਾ, ਤਾਂ ਉਹਨਾਂ ਤੋਂ ਆਪਾਂ ਕਰ ਸਕਦੇ।
ਠੀਕ ਹੈ ਜੀ। ਹਾਂਜੀ। ਠੀਕ ਹੈ, ਧੁਰ ਤੋਂ ਲੈ ਕੇ ਧੁਰ ਤੱਕ ਜੀ।
ਉਹ ਧੁਰ ਤੋਂ ਲਾ ਕੇ। ਹਾਂਜੀ, ਇਹਦੇ ਵਿੱਚ ਕੀ ਹੈ, ਇਹਦੇ ਵਿੱਚ ਆਪਾਂ ਗੋਬਰ ਨੂੰ ਮਿਕਸ ਉਹ ਕਰ ਦਿੰਦੇ ਹਾਂ। ਗੋਬਰ ਵਾਸਤੇ ਗੋਬਰ ਦਾ ਆਪਾਂ ਕਿਵੇਂ ਬਣਾਉਣੀ ਹੈ, ਗੋਬਰ ਇਹਦੇ ਵਿੱਚ ਪਾਇਆ
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਤਾਂ ਇਹ ਬਿਲਕੁਲ ਇਹਨੂੰ ਬਰੀਕ ਉਹ ਕਰ ਦੂਗੀ, ਪਾਣੀ ਅਲੱਗ ਕਰ ਦੂਗੀ ਤੇ ਪੂਰਾ ਮਿਕਸ ਕਰ ਉਹ ਬਣਾ ਦੂ, ਇਹਦਾ ਬਰਾਦਾ ਅੱਡ ਕੱਢ ਦੂਗੀ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਉਹ ਤੋਂ ਫਿਰ ਆਪਾਂ ਉਹਦੇ ਰਾਹੀਂ ਪੂਰੇ ਪ੍ਰੋਸੈਸ ਨਾਲ ਇੱਥੇ ਆ ਕੇ ਇਹਨੇ ਤਿਆਰ ਕਰ
ਇੱਥੇ ਆ ਕੇ ਤਿਆਰ ਕਰ ਦੇਣਾ ਜੀ, ਚਾਹੇ ਇੱਟ ਤਿਆਰ ਕਰ ਲਓ।
ਇੱਥੇ ਆ ਕੇ ਤਿਆਰ ਕਰ ਉਹ ਉਹ ਚੀਜ਼ ਆਪਣੇ ਬਣੀ ਪਈ ਆ। ਦੇਖੋ ਆਹ ਆਈਟਮ ਹੈ, ਆਹ ਆਪਾਂ ਇਹ ਤੋਂ ਬਣਾਈ ਹੋਈ ਹੈ।
ਠੀਕ ਆ।
ਇਹ ਸਾਰੇ ਆਹ ਆਹ ਚੀਜ਼ ਹੈ ਜਿਹੜੀ ਇਹਦੇ ਵਿੱਚੋਂ ਉਹ ਕੱਢ ਦੂਗੀ ਬਸ।
ਹਾਂ ਸਰ। ਹਾਂਜੀ। ਠੀਕ ਹੈ ਜੀ। ਸਿਸਟਮ ਇਹ ਜੀ।
ਕਿਹੜਾ ਜੀ? ਆਹ ਤਾਂ ਕਰੋੜਾਂ ਚ ਹੈ ਜੀ।
ਅੱਛਾ, ਕਰੋੜਾਂ ਚ ਬਾਕੀ ਕੀਮਤ ਜੀ।
ਹਾਂਜੀ ਹਾਂਜੀ, ਕਿਉਂਕਿ ਇਹ ਮਟੀਰੀਅਲ ਬਹੁਤ ਹੈ, ਬਹੁਤ ਬਹੁਤ ਵੱਡਾ ਮਟੀਰੀਅਲ ਹੈ ਜੀ।
ਠੀਕ ਹੈ ਜੀ। ਹਾਂਜੀ।
ਤੇ ਸਾਰਾ ਸਿਸਟਮ ਇਹਦੇ ਨਾਲ ਪੂਰਾ ਜੁੜਿਆ। ਵੀਹ ਵੀਹ ਦੀਆਂ ਮੋਟਰਾਂ ਲੱਗੀਆਂ ਹੋਈਆਂ ਨੇ ਇਹਦੇ, ਕੋਈ ਤੀਹ ਦੀ ਮੋਟਰ ਹੈ ਤੇ ਸਾਰਾ ਪਾਵਰ ਸਿਸਟਮ ਇਹਦੇ ਵਿੱਚ।
ਠੀਕ ਹੈ ਜੀ। ਇਹ ਚ ਪੈਂਦਾ ਜੀ ਆ ਕੇ ਫਿਰ।
ਹਾਂਜੀ, ਉਧਰੋਂ ਝਰ ਕੇ ਆਉਂਦਾ, ਦੇਖੋ ਉਧਰੋਂ ਝਰ ਕੇ ਇਹਦੇ ਵਿੱਚ ਆਉਂਦਾ, ਰੋਂਗ ਮਟੀਰੀਅਲ ਨਿਕਲ ਜਾਂਦਾ, ਦੂਸਰਾ ਤਾਂ ਵਗ ਜਾਂਦਾ।
ਹਾਂਜੀ। ਠੀਕ ਹੈ ਜੀ। ਤਾਂ ਵਗ ਜਾਂਦਾ ਜੀ
ਸਾਰੇ ਜਿਵੇਂ ਆਪਾਂ ਸੈਲਰ 'ਚ ਸੈਲਰ 'ਚ ਕਹਿ ਦਿੰਦੇ ਆ, ਉਦਾਂ ਦਾ ਮਟੀਰੀਅਲ ਜਾਂਦਾ ਇੱਥੇ ਉਹ ਸਾਰਾ।
ਘੁੰਮ ਘੁਮਾ ਕੇ ਜੀ ਉੱਥੇ। ਹਾਂਜੀ। ਸੈਲਰ ਵਾਲਾ ਸਿਸਟਮ ਹੀ ਆ ਗਿਆ ਜੀ।
ਹਾਂਜੀ, ਸਾਰਾ ਦੇਖੋ ਇਹਨੇ ਚੱਕਣਾ, ਉਹਨੇ ਗਾਹਾਂ ਉਹਨੂੰ ਦੇਣਾ, ਉਹਨੇ ਛਾਣ ਕੇ ਫੇਰ ਅੱਗੇ ਦੇਣਾ।
ਹਾਂਜੀ। ਠੀਕ ਆ। ਜਿਹੜੀਆਂ ਸਰ ਉਹ ਮਸ਼ੀਨਾਂ ਖੜੀਆਂ ਨੇ, ਉਹ ਕਾਹਦੇ ਵਾਲੀਆਂ ਨੇ?
ਉਹ ਸੈਲ ਜਿਹੜੇ ਆਪਣੇ
ਆਹ ਰੂਟਾਵੇਟਰ ਗੰਨਾ ਗੁੱਡਣ ਨੂੰ ਬਣਾਤਾ ਜੀ।
ਹਾਂਜੀ, ਇਹ ਇਹ ਆਪਣੇ ਅਚਾਰ ਵਾਸਤੇ ਨੇ ਮੱਕੀ ਵਾਲੀਆਂ, ਤੇ ਉਹ ਗੱਠਾਂ ਬੰਨਣ ਵਾਸਤੇ ਨੇ ਜੀ।
ਠੀਕ ਆ ਜੀ। ਠੀਕ ਆ ਜੀ। ਉਹ ਕੱਲੀਆਂ ਇਕੱਠੇ ਹੀ ਮਾਰਨੀਆਂ ਨੇ।
ਉਹ ਗੱਠ ਬੰਨ੍ਹਦੇ ਆ। ਹਾਂਜੀ, ਮੰਨ ਲਓ ਆਪਾਂ ਅੱਛਾ ਹਾਂ ਹਾਂ ਅਚਾਰ ਦੀ ਗੱਠ ਬੰਨਣ ਵਾਸਤੇ ਜੀ।
ਜਿਹੜਾ ਉਹ ਉਦੋਂ ਅਗਲਾ ਖੜਾ ਜੀ ਸਿਸਟਮ ਜਾਂ ਉਹਦਾ ਕੀ ਸਿਸਟਮ? ਅੱਛਾ, ਉਹ ਵੀ ਇਹ ਜਾਨੀ ਇੱਥੋਂ
ਇਹ ਇਹਦੇ ਵਿੱਚ ਮਟੀਰੀਅਲ ਪੈਂਦਾ ਜੀ, ਆਹ ਚੀਜ਼ ਦੇ ਵਿੱਚ ਮਟੀਰੀਅਲ ਪੈਂਦਾ।
ਆ ਇੱਥੇ ਸੈਲਜ ਪੈ ਜਾਂਦਾ ਜੀ।
ਹਾਂਜੀ, ਸੈੱਲ ਪੈਂਦਾ, ਉਹ ਅੱਗੇ ਜਾ ਕੇ ਆਟੋਮੈਟਿਕ ਪੂਰੀ ਗੱਠ ਜਿਵੇਂ ਆਪਣੇ ਇੱਥੇ ਪਈ ਉਹ ਪਈਆਂ ਨੇ, ਉੱਦਾਂ ਦਾ ਮਟੀਰੀਅਲ ਬਣਾ ਕੇ ਉਹਨੂੰ ਦੇ ਹਾਂਜੀ,
ਠੀਕ। ਹਾਂਜੀ। ਉਹ ਕੱਢ ਦਿੰਦੀਆਂ ਨੇ। ਇਹ ਸਾਰੀ ਪ੍ਰੈਸ਼ਰ ਦੀ ਚੱਲਦਾ ਜੀ ਹੈ।
ਸਾਰਾ ਪ੍ਰੈਸ਼ਰ ਤੇ ਆਹ ਸਾਰਾ। ਹਾਂ, ਇਹ ਸਾਰਾ ਪ੍ਰੈਸ਼ਰ ਹੀ ਹੈ।
ਇਹ ਫਿਰ ਟਰੈਕਟਰ ਤੇ ਚੱਲਦਾ ਕਿ ਇੰਜਨ ਤੇ ਜੀ?
ਇਹ ਮੋਟਰ ਲੱਗੀ ਹੋਈ ਹੈ ਇਹਦੀ।
ਅੱਛਾ, ਮੋਟਰ ਲੱਗੀ ਹੈ ਜੀ ਇਹਨੂੰ।
ਹਾਂਜੀ, ਟਰੈਕਟਰ ਤੇ ਵੀ ਚਲਾ ਸਕਦੇ ਹੋ, ਟਰੈਕਟਰ ਦਾ ਸਿਸਟਮ ਪੀਟੀਓ ਦਾ, ਇਧਰ ਪੀਟੀਓ ਪੈ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਆ ਰੇ।
ਆ ਗਈ। ਇੱਥੇ ਟਰੈਕਟਰ ਨਾਲ ਵੀ ਚਲਾ ਸਕਦੇ ਆਪਾਂ ਵੀ ਜੇ ਕਈ ਵਾਰ ਲਾਈਟ ਦੀ ਨਾ।
ਹਾਂ, ਟਰੈਕਟਰ ਨਾਲ ਵੀ ਚਲਾ ਸਕਦੇ ਹੋ ਔਰ ਬਿਜਲੀ ਤੇ ਵੀ। ਹਾਂਜੀ, ਕੋਈ ਸਮੱਸਿਆ ਹੋਵੇ, ਆਪਾਂ ਖੇਤ ਦੇ ਵਿੱਚ ਖੜੇ ਹਾਂ ਤੇ ਉਹਦੇ।
ਹਾਂਜੀ ਹਾਂਜੀ, ਠੀਕ ਹੈ ਜੀ। ਇਹ ਕਿੰਨੀ ਕੋਸਟਲੀ ਹੈ ਜੀ ਇਹ ਮਸ਼ੀਨ?
ਕਿਹੜਾ ਜੀ? ਇਹ ਪੱਕਾ ਤਾਂ ਨਹੀਂ ਮੈਨੂੰ ਪਤਾ, ਸ਼ਾਇਦ ਚੌਦਾਂ ਤੋਂ ਪਤਾ ਨਹੀਂ ਸੋਲਾਂ, ਇਹੋ ਜਿਹਾ ਕੁਛ ਹੈ।
ਇਹੋ ਜਿਹਾ ਪਲੱਸ ਆ ਜੀ, ਚੌਦਾਂ ਪਲੱਸ ਆ ਜੀ।
ਹਾਂਜੀ, ਪਲੱਸ ਹੈ, ਚੌਦਾਂ ਪਲੱਸ ਹੈ ਜੀ।
ਠੀਕ ਠੀਕ ਆ, ਚਲੋ ਠੀਕ ਹੈ ਵੀਰ ਜੀ, ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ।
ਓਕੇ ਜੀ, thank you ਜੀ।
okay ਜਿੰਦਰ, ਇੱਕ ਗੱਲ ਇਹ ਵੀ ਹੈਗੀ ਆ ਵੀ ਸੰਦ A to Z ਹਰ ਤਰ੍ਹਾਂ ਦਾ ਸੰਦ ਬਣਾਇਆ ਹਨਾ,
ਹਾਂ ਹਾਂ ਵੀਰੇ, ਬਿਲਕੁਲ ਸਹੀ ਗੱਲ ਆ।
ਤੇ ਕੋਈ ਐ ਸਿਸਟਮ ਹੈ ਨਹੀਂ ਆਲੂ ਵਾਲਾ ਲਾ ਲਾ ਵੀ ਕਾਸੇ ਵਾਲਾ ਲਾ ਲਾ ਵੀ ਬੋਰਾਂ ਵਾਲੀਆਂ।
ਬੋਰਾਂ ਵਾਲੀਆਂ ਮਸ਼ੀਨਾਂ
ਅਸਲ ਵਿੱਚ ਇਹ ਕਾਮਯਾਬ ਤਾਂ ਬੋਰਾਂ ਵਾਲੀਆਂ ਮਸ਼ੀਨਾਂ ਤੇ ਸਭ ਤੋਂ ਪਹਿਲਾਂ, ਹਾਂ ਉਹ ਬਣਾਉਂਦੇ ਸੀਗੇ, ਫਿਰ ਹੌਲੀ ਹੌਲੀ ਚੱਕਿਆ ਸਟੈਪ।
ਪਹਿਲਾਂ ਪਹਿਲਾਂ ਬੋਰਾਂ ਵਾਲੀਆਂ ਮਸ਼ੀਨਾਂ ਬਣਾਉਂਦੇ ਸੀ। ਹਾਂ, ਸਭ ਤੋਂ ਪਹਿਲਾਂ ਬੋਰਾਂ ਵਾਲੀਆਂ ਮਸ਼ੀਨਾਂ ਬਣਾਉਂਦੇ ਸੀ ਵੀਰ ਉਹਨਾਂ ਨੇ ਹੌਲੀ ਹੌਲੀ ਫਿਰ।
ਤੇ ਉਹ ਤਾਂ ਇਹ ਚੀਮਾ ਮੰਡੀ ਬਣਾਉਂਦੇ ਨੇ ਇੱਥੇ, ਫਿਰ ਇੱਥੇ ਵੀ ਪ੍ਰੋਜੈਕਟ
ਚੀਮਾ ਮੰਡੀ ਇੱਥੇ ਹੁਣ ਇਹਨਾਂ ਨੇ ਬਰਾ ਖੋਲੀ ਆ ਵੈਸੇ ਬ੍ਰਾਂਚ ਇੱਥੇ ਵੀਰੇ।
ਵੀ ਇੱਥੋਂ ਇੱਧਰਲੇ ਲੋਕਾਂ ਨੂੰ ਨੇੜੇ, ਉਹ ਦੂਰ ਪੈ ਜਾਂਦਾ, ਆਪਾਂ ਨੂੰ ਵੀ ਦੂਰ ਪੈ ਜਾਂਦਾਗਾ।
ਹਾਂ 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 ਹਾਂ। ਤੇ ਆਪਣੇ ਉਧਰ ਸਿਰਪੁਰ ਨੇੜੇ ਵੀਰੇ ਕਹਿੰਦਾ ਆਪਣੇ ਸੇਬੀ ਨੇ ਵੀ ਲਿਆ ਤੀ ਨਾ ਜਗਜੀਤ।
ਆਪਾਂ ਲਿਆ ਸੀਗਾ, ਆਪਾਂ ਦੋ ਗਰੁੱਪ ਬਣਾਏ ਸੀ, ਦੋ ਗਰੁੱਪਾਂ ਦੇ ਲਏ ਸੀਗੇ ਸਬਸਿਡੀ ਵਾਲੇ ਤੇ ਅੱਸੀ ਪਰਸੈਂਟ ਸਬਸਿਡੀ ਵਾਲੇ ਲਏ ਸੀ ਉਦੋਂ ਆਪਾਂ।
ਠੀਕ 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 ਆ। ਸਬਸਿਡੀ ਵਾਲੇ। ਠੀਕ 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 ਆ। ਠੀਕ ਆ ਠੀਕ ਆ।
ਹਾਂ ਹੋਰ
ਵਧੀਆ ਚੱਲਦੇ ਯਾਰ, ਇਹ ਨਹੀਂ ਗੱਲ ਹੈਗੀ, ਪਲੇਟ ਵੱਡੀ ਆ।
ਹਾਂ ਇਹ ਤਾਂ ਗੱਲ ਹੈਗੀ ਆ। ਤੇ ਕੋਈ ਚੀਜ਼
ਬਾਕੀ ਮਸ਼ੀਨ ਹੁਣ ਉਹ ਏਸੀ ਕੈਬਨ ਵਾਲੀ ਬਣਾਈ ਆ ਵੀਰ ਉਹਨਾਂ ਨੇ, ਵਧੀਆ ਬਣਾਈ ਆ ਹੈਗੇ।
ਹਾਂ ਉਹ ਪੂਰੀ ਵਧੀਆ ਬਣਾਈ ਆ, ਤਿਆਰ ਬਰ ਤਿਆਰ ਹਨਾ।
ਬਾਕੀ ਹੁਣ ਚੱਲੇ ਤੇ ਫਿਰ।
ਚਲੋ ਹੋਰ।